ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਅਸੀਂ ਅੱਜ, ਤੁਸੀਂ ਪਹਿਲਾਂ ਏਰੀਆ ਚੈੱਕ ਕਰੋ ਇੱਕ ਵਾਰ, ਕਿੰਨਾ ਸੋਹਣਾ ਏਰੀਆ ਇਹ। ਪਾਣੀ, ਕੁਦਰਤੀ ਪਾਣੀ ਚੱਲਦਾ ਪਿਆ, ਆਲੇ ਦੁਆਲੇ ਪਹਾੜ ਵਾ। ਇਹ ਜੰਗਲਾਂ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਆ। ਪਰਿਵਾਰ, ਤੁਸੀਂ ਸਟੋਰੀ ਸੁਣ ਕੇ ਬਹੁਤ ਹੈਰਾਨ ਹੋ ਜਾਓਗੇ। ਤੀਜੀ ਪੀੜ੍ਹੀ ਆ ਇਕੱਠਿਆਂ ਦੀ, 22 ਤੋਂ 23 ਜੀ ਆ ਇਸ ਪਰਿਵਾਰ ਦੇ ਵਿੱਚ। ਤਕਰੀਬਨ 5 ਤੋਂ 6 ਕਿਲੋਮੀਟਰ ਜੰਗਲ ਦੇ ਵਿੱਚ ਰਹਿੰਦੇ ਇਕੱਲੇ। ਜਦੋਂ ਵੀ ਆਪਣਾ ਕਹਿੰਦੇ ਰਾਸ਼ਨ ਲੈ ਕੇ ਆਉਂਦੇ, ਬੋਰੀਆਂ 'ਚ ਰਾਸ਼ਨ ਲੈ ਕੇ ਆਉਂਦੇ ਆ। ਰਾਜਪੂਤ ਫੈਮਿਲੀ ਆ, ਸਾਰਾ ਪਰਿਵਾਰ, ਸਾਰਾ ਪਿੰਡ ਇੱਥੋਂ ਕਹਿੰਦੇ ਉੱਜੜ ਗਿਆ ਸੀਗਾ। ਪਹਿਲਾਂ ਇੱਥੇ ਇੱਕ ਸ਼ਹਿਰ ਵਸਿਆ ਹੋਇਆ ਸੀਗਾ, ਸਾਰਾ ਸ਼ਹਿਰ ਚਲ ਗਿਆ ਸੀ, ਪਰ ਉਹ ਪਿਛਲੀਆਂ ਤਿੰਨ ਪੀੜ੍ਹੀਆਂ ਤੋਂ ਇਸ ਪਿੰਡ ਦੇ ਵਿੱਚ ਰਹਿ ਰਹੇ, ਇਸ ਜੰਗਲ 'ਚ ਹੀ ਰਹੇ ਆ। ਚੱਲਾਂਗੇ, ਗੱਲਬਾਤ ਕਰਾਂਗੇ ਪਰਿਵਾਰ ਦੇ ਮੈਂਬਰਾਂ ਦੇ ਨਾਲ, ਉਹਨਾਂ ਦੇ ਪੁੱਤਾਂ ਦੇ ਨਾਲ, ਤੇ ਤਾਏ ਚਾਚਿਆਂ ਦੇ ਪੁੱਤ ਵੀ ਇਕੱਠੇ ਰਹਿੰਦੇ ਆ। ਚਲੋ ਦੋਸਤੋ, ਚੱਲਦੇ ਆ, ਇੱਕ ਵਾਰੀ ਤੁਹਾਨੂੰ ਮਿਲਾਉਂਦੇ ਆ ਅੱਗੇ ਜਾ ਕੇ। ਦੋਸਤੋ, ਰਸਤਾ ਦੇਖੋ, ਬਹੁਤ ਖਤਰਨਾਕ ਵਾ। ਕਿੱਦਾਂ ਰਹਿੰਦੇ ਹੋਣਗੇ ਇੱਥੇ? ਹੈਰਾਨੀ ਵਾਲੀ ਗੱਲ ਆ, ਨਾ ਬੰਦਾ ਨਾ ਬੰਦੇ ਦੀ ਕੋਈ ਜਾਤ, ਜਾਨਵਰ ਹੀ ਜਾਨਵਰ ਵਾ ਇੱਥੇ। ਇਹੋ ਜਿਹੇ ਰਸਤੇ ਤੇ ਆਪਣੇ ਨਿਆਣਿਆਂ ਨੂੰ ਵੀ ਪੜ੍ਹਾਉਂਦੇ ਆ, ਆਪ ਵੀ ਆਉਂਦੇ ਆ। ਕਿਆ ਬਾਤ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਨਵਾਂ ਬਲੌਗ। ਦਰਸ਼ਕਾਂ ਵੱਲੋਂ ਸੀਗਾ ਕਿ ਆਪਾਂ ਜੰਗਲ ਦੇ ਹੋਰ ਬਲੌਗ ਦੇਖਣੇ ਆ। ਘੁੰਮਦੇ ਘੁਮਾਉਂਦੇ ਇੱਕ ਹੁਸ਼ਿਆਰਪੁਰ ਦੇ ਮਲੋਟ ਪਿੰਡ ਲੰਘ ਕੇ ਆਏ ਆ। ਆਲੇ ਦੁਆਲੇ ਦਾ ਏਰੀਆ ਚੈੱਕ ਕਰ ਲਓ। ਇਹ ਤਕਰੀਬਨ ਬਹੁਤ ਖਤਰਨਾਕ ਏਰੀਆ ਆ। ਜੰਗਲਾਤ ਮਹਿਕਮੇ ਵੱਲੋਂ ਇੱਥੇ ਬਹੁਤ ਜ਼ਿਆਦਾ ਇਹ ਵੀ ਕਿਹਾ ਜਾਂਦਾ ਕਿ ਇੱਥੇ ਜ਼ਿਆਦਾ ਇਕੱਲਾ ਬੰਦਾ ਨਾ ਘੁੰਮੇ। ਆਲੇ ਦੁਆਲੇ ਜਦੋਂ ਅਸੀਂ ਘੁੰਮਦੇ ਘੁਮਾਉਂਦੇ ਇੱਥੇ ਆ ਗਏ ਤਾਂ ਸਾਨੂੰ ਇੱਕ ਪਤਾ ਲੱਗਾ, ਇੱਕ ਪਰਿਵਾਰ ਰਹਿੰਦਾ ਇਸ ਜੰਗਲ 'ਚ, ਸਿਰਫ ਸਿੰਗਲ ਪਰਿਵਾਰ ਰਹਿੰਦਾ। 26, 22 ਤੋਂ 24 ਮੈਂਬਰ ਇਸ ਪਰਿਵਾਰ ਦੇ ਆ, ਪਰਿਵਾਰ ਇਕੱਠਾ ਰਹਿੰਦਾ ਆ। ਇਹ ਉਹੀ ਪਰਿਵਾਰ ਆ, ਉਹੀ ਭਰਾ ਆ, ਤਿੰਨ ਭਰਾ ਜਿਨ੍ਹਾਂ ਨੇ ਪਹਾੜ ਨੂੰ ਕੱਟ ਕੇ ਉੱਪਰ ਤ੍ਰੇਤਾ ਯੁੱਗ ਦਾ ਜਿਹੜਾ ਮੰਦਿਰ ਤੱਕ ਦਾ ਰਸਤਾ ਬਣਾਇਆ ਸੀ। ਬਾਕੀ ਅੰਕਲ ਜੀ ਨਾਲ ਆ, ਅੰਕਲ ਜੀ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਅੰਕਲ ਜੀ, ਬਹੁਤ ਖੁਸ਼ੀ ਹੋਈ ਹੈ ਜੀ ਇਹ ਸੁਣ ਕੇ ਕਿ ਪਰਿਵਾਰ ਅੱਜ ਵੀ ਇਕੱਠਾ ਆ।
ਹਾਂਜੀ, ਇਕੱਠਾ ਜੀ।
ਤੇ ਅੰਕਲ ਜੀ, ਕਿੰਨਵੀਂ ਪੀੜ੍ਹੀ ਆਪਣੀ ਜੀ ਹੈਗੀ ਹੈ ਜੀ ਇਹ?
ਇਹ ਤੀਜੀ ਪੀੜ੍ਹੀ ਚੱਲ ਪਈ ਜੀ।
ਤੀਜੀ ਪੀੜ੍ਹੀ ਚੱਲ ਪਈ।
ਹਾਂਜੀ।
ਤੇ ਆਪਣੇ ਤੁਹਾਡੇ ਜੋ ਬ੍ਰਦਰ ਹੁਣੀ ਸੀਗੇ, ਉਹ ਵੀ ਇਕੱਠੇ ਆ ਜੀ?
ਹਾਂਜੀ, ਇਕੱਠੇ।
ਤੁਹਾਡੇ ਨਾਲ ਹੀ ਰਹਿੰਦੇ ਆ?
ਹਾਂਜੀ, ਹਾਂਜੀ।
ਇੱਥੇ ਇਦਾਂ ਦੇ ਏਰੀਏ 'ਚ ਅੰਕਲ ਜੀ ਡਰ ਨਹੀਂ ਲੱਗਦਾ?
ਨਹੀਂ, ਕੋਈ ਡਰ ਨਹੀਂ।
ਅੱਛਾ ਜੀ।
ਹਾਂਜੀ।
ਕਿ ਜਿੱਦਾਂ ਹੁਣ ਆਲੇ ਦੁਆਲੇ ਜੰਗਲ ਹੀ ਆ ਸੂਧਾ।
ਹਾਂਜੀ, ਹਾਂਜੀ।
ਅਸੀਂ ਰਸਤੇ 'ਚੋਂ ਵੀ ਆਏ ਆ, ਜੰਗਲ ਵਾ, ਖੱਡ ਪੈਂਦੀ ਆ।
ਹਾਂਜੀ, ਹਾਂਜੀ।
ਜਦੋਂ ਬਰਸਾਤ ਹੁੰਦੀ ਆ, ਉਦੋਂ ਫਿਰ ਕਿੱਦਾਂ ਲਾਂਘਾ ਹੁੰਦਾ ਇੱਥੇ ਜੀ?
ਬਰਸਾਤਾਂ ਦੇ ਦਿਨਾਂ 'ਚ ਤਾਂ ਸਾਨੂੰ ਬਹੁਤ ਔਕੜ ਪੇਸ਼ ਆਉਂਦੀ ਹੈ ਜੀ।
ਅੱਛਾ ਜੀ।
ਕਿਉਂਕਿ ਬੱਚਿਆਂ ਨੂੰ ਸਕੂਲ ਛੱਡਣਾ, ਹਾਂਜੀ, ਪਹੁੰਚਾਉਣਾ ਵੀ ਔਖਾ ਸਾਡੇ ਵਾਸਤੇ, ਕਿਉਂਕਿ ਰਸਤਾ ਹੈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਰਸਤਾ ਹੈ ਨਹੀਂ।
ਹਾਂਜੀ, ਕਈ ਵਾਰੀ ਅਸੀਂ ਕੋਸ਼ਿਸ਼ ਕੀਤੀ ਹੈ ਵੀ ਜੀ ਇਸ ਰਸਤੇ ਨੂੰ ਪੱਕਾ ਕਰਾਓ, ਸਰਕਾਰ ਅੱਗੇ ਵੀ ਅਸੀਂ ਬੇਨਤੀ ਕੀਤੀ ਹੈ।
ਠੀਕ ਹੈ ਜੀ।
ਐਮਐਲਏ ਸਾਹਿਬ ਨੂੰ ਵੀ ਕਿਹਾ, ਹੁਣ ਤਾਂ ਮੰਤਰੀ ਸਾਹਿਬ ਬਣ ਗਏ ਨੇ।
ਜੀ।
ਪਰ ਕੋਈ ਇੱਧਰ ਨੂੰ ਦੇਖਦਾ ਹੀ ਨਹੀਂ।
ਚਾਹੀਦਾ ਆ ਪਰਿਵਾਰ ਇਕੱਠਾ। ਕਿੰਨੇ ਜੀ ਹੋ ਪਰਿਵਾਰ 'ਚ?
ਅਸੀਂ 22-23 ਜੀ ਹੋਣੇ ਜੀ, 24।
ਸਾਰੇ ਇਕੱਠੇ ਆ ਜੀ?
ਸਾਰੇ ਇਕੱਠੇ।
ਐਂ ਤਾਂ ਫਿਰ ਕਹਿ ਸਕਦੇ ਰੱਬ ਦੀ ਪੂਰੀ ਕਿਰਪਾ ਆ। ਅੱਜ ਤਾਂ ਕੋਈ ਦੋ ਭਰਾ ਇਕੱਠੇ ਹੋ ਕੇ ਨਹੀਂ ਰਹਿੰਦੇ ਜਾਂ ਤਿੰਨ ਭਰਾ ਇਕੱਠੇ ਹੋ ਕੇ ਨਹੀਂ ਰਹਿੰਦੇ, ਤੇ ਮਤਲਬ ਆਪਣਾ ਪਰਿਵਾਰ ਪੂਰਾ ਇਕੱਠੇ ਆ?
ਹਾਂਜੀ, ਪੂਰਾ ਇਕੱਠਾ।
ਕਦੀ ਕੋਈ ਕਲੇਸ਼ ਤਾਂ ਨਹੀਂ ਪਿਆ ਘਰ ਦੇ ਵਿੱਚ?
ਕਦੇ ਨਹੀਂ ਜੀ।
ਤੇ ਫਿਰ ਘਰ ਦਾ ਮਤਲਬ ਡਿਸੀਜਨ ਕੌਣ ਲੈਂਦਾ ਘਰ ਦਾ ਜੀ?
ਡਿਸੀਜਨ ਤਾਂ ਮੈਂ ਤਾਂ ਮੇਰੇ ਘਰ ਵਾਲੀ ਲੈਂਦੇ ਜੀ।
ਚਲੋ ਆਪਾਂ ਉਹਨਾਂ ਉਧਰ ਚੱਲਦੇ ਆਂ।
ਹਾਂਜੀ।
ਤੇ ਅੰਕਲ ਜੀ, ਇਹ ਕੀ ਬੇਟੇ ਕੀ ਕੰਮ ਕਾਰ ਕਰਦੇ ਆ ਜੀ?
ਬੇਟੇ, ਅਸੀਂ ਖੇਤੀਬਾੜੀ ਵੀ ਕਰਦੇ ਹਾਂ ਜੀ।
ਅੱਛਾ ਜੀ।
ਇੱਕ ਲੜਕਾ ਜਿਹੜਾ ਉਹ ਮਧੂਮੱਖੀ ਪਾਲਣ ਦਾ ਕੰਮ ਕਰਦਾ।
ਅੱਛਾ ਜੀ।
ਇੱਕ ਜਿਹੜਾ ਬੋਰਾਂ ਦਾ ਕੰਮ ਕਰਦਾ।
ਜੀ।
ਇੱਕ ਤਾਂ ਸਾਨੂੰ ਘਰ ਖੇਤੀਬਾੜੀ ਵਾਸਤੇ ਵੀ ਚਾਹੀਦਾ।
ਅੱਛਾ ਜੀ।
ਹਾਂਜੀ, ਭਰਾ ਵੀ ਆਪਣਾ ਆਪਣਾ ਸਾਰੇ ਕੰਮ ਲੱਗੇ ਹੈ।
ਠੀਕ ਹੈ ਜੀ।
ਤਾਂ
ਕਦੀ ਮਨ ਦੇ ਵਿੱਚ ਨਹੀਂ ਆਇਆ ਅੰਕਲ ਜੀ, ਜਿੱਦਾਂ ਲੋਕੀ ਬਾਹਰ ਸ਼ਹਿਰਾਂ 'ਚ ਰਹਿੰਦੇ, ਪਿੰਡਾਂ 'ਚ ਰਹਿੰਦੇ ਆ, ਤੁਸੀਂ ਜੰਗਲ 'ਚ ਰਹਿੰਦੇ, ਇੱਥੇ ਸਕੂਨ ਆ ਜ਼ਿੰਦਗੀ ਦਾ?
ਇੱਥੇ ਤਾਂ ਬਹੁਤ ਮਜ਼ਾ ਜੀ।
ਅੱਛਾ ਜੀ।
ਹਾਂ, ਬਹੁਤ ਵਧੀਆ।
ਜਿੱਦਾਂ ਅੰਕਲ ਜੀ, ਇਹ ਜਦੋਂ ਹੁਣ ਜਿੱਦਾਂ ਹੁਣ ਜੰਗਲ ਵਾ ਜੀ।
ਹਾਂਜੀ।
ਤੁਹਾਡੀ ਉਮਰ ਤਾਂ ਕਾਫੀ ਹੋ ਗਈ, ਪਹਿਲਾਂ ਵੀ ਜੰਗਲ ਇੱਦਾਂ ਹੀ ਹੁੰਦਾ ਸੀ ਮਤਲਬ, ਜਾਂ ਅੱਜ ਤੋਂ 10, 50 ਸਾਲ ਪਹਿਲਾਂ, 40 ਸਾਲ ਪਹਿਲਾਂ?
ਇੱਦਾਂ ਹੀ।
ਅੱਛਾ ਜੀ।
ਉਮਰ ਮੇਰੀ 70 ਸਾਲ ਹੋ ਗਈ ਹੈ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਤਾਂ ਜਾਨਵਰ ਕਾਫੀ ਆ।
ਬਹੁਤ ਹੈ।
ਕਦੀ ਕਿਸੇ ਨੂੰ ਕਿਹਾ ਨਹੀਂਗਾ ਕਿ ਜਾਨਵਰਾਂ ਦਾ ਕੁਝ ਹੋ ਸਕਦਾ ਹੋਵੇ, ਜਾਂ ਜਿੱਦਾਂ ਰਸਤਾ ਹੀ ਮੰਨ ਲਓ ਨਾ, ਰਸਤਾ ਕਾਫੀ ਖਰਾਬ ਵਾ ਨਾ?
ਹਾਂਜੀ, ਹਾਂਜੀ।
ਤੇ ਫਿਰ ਰਸਤਾ ਬਣਨ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ ਜੀ ਇੱਦਾਂ?
ਦਿੱਕਤ ਰਸਤਾ ਬਣਨ ਵਿੱਚ ਹੁਣ ਕੋਈ ਗ੍ਰਾਂਟ ਮਿਲੇ ਸਰਕਾਰ ਵੱਲੋਂ ਤਾਂ ਬਣ ਸਕਦਾ ਜੀ।
ਜੀ। ਬਣ ਸਕਦਾ ਹੈ ਜੀ।
ਹਾਂਜੀ।
ਤਕਰੀਬਨ ਕਿੰਨਾ ਕੁ ਦੂਰ ਹੁਸ਼ਿਆਰਪੁਰ ਪੈਂਦਾ ਇੱਥੋਂ ਜੀ?
ਇੱਥੋਂ ਹੋਣਾ ਜੀ ਕੋਈ 30-32 ਕਿਲੋਮੀਟਰ ਜੀ।
30-32 ਕਿਲੋਮੀਟਰ।
ਹਾਂਜੀ।
ਤੇ ਜੰਗਲ ਦਾ ਏਰੀਆ ਕਿੰਨਾ ਕੁ ਜੀ ਇੱਥੇ?
ਜੰਗਲ ਦਾ ਤਾਂ ਬਹੁਤ ਵੱਡਾ ਏਰੀਆ ਜੀ।
ਅੱਛਾ ਜੀ।
ਹਾਂਜੀ।
ਤੇ ਆਪਾਂ ਜ਼ਮੀਨ ਖੇਤੀ ਕਿੰਨੀ ਆਪਣੀ?
ਸਾਡੀ 10 ਕਿੱਲੇ ਜੀ।
10 ਕਿੱਲੇ ਆ। ਫਿਰ ਉਹ 'ਚ ਕੀ ਕੰਮ, ਕੀ ਫਸਲ ਕੀ ਹੁੰਦੀ ਹੈ ਅੱਜ ਕੱਲ੍ਹ? ਜਿੱਦਾਂ ਸਾਹਮਣੇ ਦੇਖ ਲਓ ਦੋਸਤੋ, ਬੀਜਿਆ ਹੋਇਆ ਹੈ, ਕੀ ਫਸਲ ਹੁੰਦੀ ਹੈ ਜੀ ਇੱਥੇ?
ਇੱਥੇ ਕਣਕ ਜੀ।
ਅੱਛਾ ਜੀ।
ਉਹ ਸਬਜ਼ੀ ਆਪਣੀ ਘਰ ਦੀ ਤਿਆਰ ਕਰੀਦੀ।
ਸਬਜ਼ੀ ਘਰ ਦੀ ਖਾਂਦੇ ਹੋ?
ਘਰ ਦੀ ਖਾਂਦੇ ਹਾਂ।
ਜਿੰਨਾ ਵੀ ਬਣਦਾ ਆ।
ਹਾਂਜੀ।
ਤੇ ਸਰੋਂ ਵਗੈਰਾ ਬੀਜਦੇ ਹੋ?
ਸਰੋਂ ਵਗੈਰਾ ਬੀਜਦੇ ਹਾਂ ਜੀ।
ਅੱਛਾ ਜੀ।
ਬਾਕੀ ਅਸੀਂ ਜਿਹੜਾ ਦੂਜੀ ਖਾਦ ਹੈ, ਉਹ ਨਹੀਂ ਅਸੀਂ ਪਾਉਂਦੇ, ਅਸੀਂ ਰੂੜੀ।
ਹਾਂਜੀ। ਅੱਛਾ, ਆਰਗੈਨਿਕ।
ਹਾਂਜੀ।
ਆਰਗੈਨਿਕ ਕਰਦੇ ਹੋ।
ਹਾਂਜੀ, ਹਾਂਜੀ।
ਕਿਆ ਬਾਤ ਆ, ਬਹੁਤ ਵਧੀਆ ਅੰਕਲ ਜੀ, ਐਗਜ਼ਾਮਪਲ ਹੋ ਤੁਸੀਂ ਇੱਕ ਜਿੱਦਾਂ ਏਰੀਏ ਦੇ ਵਿੱਚ, ਮੈਨੂੰ ਲੱਗਦਾ ਏਰੀਏ 'ਚ ਪਹਿਲਾ ਘਰ ਵਾ ਇਹ ਜਿਹੜਾ ਪਰਿਵਾਰ 22 ਪਰਿਵਾਰਾਂ ਦਾ ਪਰਿਵਾਰ ਵਾ, ਮੈਂਬਰਾਂ ਦਾ ਪਰਿਵਾਰ ਆ।
ਹਾਂਜੀ, ਹਾਂਜੀ।
ਹਨਾ ਜੀ?
ਹਾਂਜੀ।
ਹੋਰ ਤਾਂ ਆਪਣੇ ਨਹੀਂ ਹੈਗਾ, ਟਰੈਕਟਰ ਰੱਖੇ, ਸਾਰੇ ਸੰਦ ਰੱਖੇ ਹੋਏ ਆ ਜੀ।
ਸਾਰੇ ਸੰਦ ਰੱਖੇ।
ਫਿਰ ਸਬਜ਼ੀਆਂ ਕਿੱਥੇ ਬੀਜਦੇ ਹੋ, ਇੱਥੇ ਬੀਜਦੇ?
ਸਬਜ਼ੀਆਂ ਇਹ ਪਰੇ ਬੀਜੀਆਂ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਕਿਆ ਬਾਤ ਆ ਅੰਕਲ ਜੀ, ਬਹੁਤ ਇੱਕ ਸ਼ਲਾਘਾਯੋਗ ਆ ਜੀ ਕਿ ਪਰਿਵਾਰ ਅੱਜ ਵੀ ਇਕੱਠਾ ਹੋ ਕੇ ਰਹਿੰਦਾ। ਸਾਡੇ ਦੋ ਜੀ ਇਕੱਠੇ ਹੋਣ ਦਾ ਬਹੁਤ ਔਖਾ ਆ। ਤੇ ਜਦੋਂ ਬਰਸਾਤ ਆ ਜਾਂਦੀ ਆ ਅੰਕਲ ਜੀ, ਫਿਰ ਤਾਂ ਪਾਣੀ ਪੂਰਾ ਭਰ ਜਾਂਦਾ ਹੋਣਾ ਜੀ ਇਹ?
ਹਾਂਜੀ, ਇਹ ਚੋਅ 'ਚ।
ਅੱਛਾ ਜੀ।
ਚੋਅ ਭਰ ਜਾਂਦਾ ਜੀ।
ਤੇ ਇਹ ਤੋਂ ਜਦੋਂ ਪਰਲੇ ਪਾਸੇ ਵੀ ਜੰਗਲ ਹੀ ਆ ਸਾਰਾ?
ਸਾਰਾ ਹੀ ਜੰਗਲ ਹੈ ਜੀ ਟੋਟਲ।
ਅੱਛਾ ਜੀ।
ਜਿੱਦਾਂ ਮਹਿੰਗਰਵਾਲ ਹੈ, ਮਲੋਟ ਹੈ, ਪਟਿਆਲਾ ਹੈ, ਸਾਰਾ ਏਰੀਆ, ਕੋਟ ਹੈ, ਸਾਰਾ ਜੰਗਲੀ ਏਰੀਆ ਜੀ।
ਅੱਛਾ ਜੀ।
ਹਾਂਜੀ, ਬਹੁਤ ਵੱਡਾ ਏਰੀਆ ਜੰਗਲ ਦਾ।
ਕਾਫੀ ਵੱਡਾ ਏਰੀਆ।
ਬਹੁਤ ਵੱਡਾ।
ਠੀਕ
ਮੇਰੇ ਕੋਲ 35-36 ਹਜ਼ਾਰ ਕਨਾਲ ਤਾਂ ਸਾਡੇ ਪਿੰਡ ਮਲੋਟ ਦਾ ਹੀ ਹੈ ਜੀ।
ਅੱਛਾ ਜੀ।
ਜੰਗਲ।
ਅੱਛਾ ਜੀ।
ਹਾਂਜੀ।
ਫਿਰ ਜਿੱਦਾਂ ਹੁਣ ਅੰਕਲ ਜੀ, ਘਰ ਵਾ, ਜਿੱਦਾਂ ਤੁਹਾਡਾ ਘਰ ਵਾ ਇੱਥੇ।
ਹਾਂਜੀ, ਹਾਂਜੀ।
ਫਿਰ ਜਾਨਵਰ ਮੰਨ ਲਓ ਬਾਘ ਜਾਂ ਤੇਂਦੂਆ ਘਰਾਂ 'ਚ ਤਾਂ ਆ ਵੜਦਾ ਹੋਣਾ ਕਿ ਨਹੀਂ?
ਨਹੀਂ।
ਅੱਛਾ ਜੀ।
ਘਰਾਂ 'ਚ ਨਹੀਂ ਆਇਆ।
ਨਹੀਂ ਆਉਂਦਾ?
ਨਹੀਂ ਆਉਂਦਾ।
ਡਰਦਾ ਬੰਦੇ ਤੋਂ?
ਬੰਦੇ ਤੋਂ ਡਰਦਾ ਜੀ।
ਇਹ ਗੱਲ ਸੱਚ ਵਾ ਮਤਲਬ, ਹਨਾ?
ਹਾਂਜੀ, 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 ਬੰਦੇ ਤੋਂ ਡਰਦਾ। ਸਭ ਤੋਂ ਵੱਡਾ ਜਾਨਵਰ ਹੀ ਬੰਦਾ ਜੀ।
ਬਿਲਕੁਲ ਠੀਕ ਹੈ ਜੀ।
ਹਾਂਜੀ, ਬੰਦੇ ਤੋਂ ਹਰ ਚੀਜ਼ ਡਰਦੀ।
ਇੱਥੇ ਕਹਿੰਦੇ ਮੁਸਲਮਾਨ ਭਾਈਚਾਰੇ ਦੇ ਪਹਾੜਾਂ ਦੇ ਉੱਪਰ ਪਿੰਡ ਵਾ।
ਹਾਂਜੀ।
ਉਹ ਕਿੱਥੇ ਆ ਜੀ? ਸਾਨੂੰ ਦੱਸ ਸਕਦੇ ਕਿ ਇਹ ਪਹਾੜਾਂ ਦੇ ਉੱਪਰ ਕਿੱਥੇ ਪਿੰਡ ਵਾ ਜੀ ਉਹ?
ਇਹ ਉੱਪਰ ਹੈ ਜੀ, ਆਪਾਂ ਜਦੋਂ ਮਾਤਾ ਦੇ ਮੰਦਿਰ ਨੂੰ ਗਏ, ਉਸ ਏਰੀਏ ਵਿੱਚ ਹੈਗੇ ਖੰਡਰ ਪਏ।
ਹਾਂਜੀ। ਹੁਣ ਵੀ ਪਏ ਆ ਜੀ?
ਪਏ, ਪਏ ਖੰਡਰ।
ਤੇ ਉਹਨਾਂ ਦੇ ਮਾਲਕ ਅੱਜ ਤੱਕ ਪਤਾ ਨਹੀਂ ਲੱਗ ਸਕੇ ਕੌਣ ਹੈਗੇ, ਕਿੱਦਾਂ ਆ ਜੀ?
ਉਹ ਪਾਕਿਸਤਾਨ ਚਲੇ ਗਏ।
ਅੱਛਾ ਜੀ।
ਹਾਂਜੀ।
ਫਿਰ ਕਦੀ ਕਿਸੇ ਨੇ ਰਾਬਤਾ ਨਹੀਂ ਕੀਤਾ, ਜਿੱਦਾਂ ਕੋਈ ਦੇਖਦਾ ਆ, ਸਾਡਾ ਕੋਈ ਸੱਜਣ ਪ੍ਰੇਮੀ ਕੋਈ ਦੇਖਦਾ ਹੋਵੇ ਪਾਕਿਸਤਾਨ ਤੋਂ ਵੀਡੀਓ, ਜੇ ਉਹਨੂੰ ਪਤਾ ਹੋਵੇ ਪਿੰਡ, ਪਹਿਲਾਂ ਨਾਂ ਪਿੰਡ ਮਲੋਟ ਹੀ ਸੀਗਾ ਜੀ ਇਹਦਾ?
ਹਾਂਜੀ। ਇਹਦਾ ਜਿੱਦਾਂ ਸਿਆਣੇ ਬਜ਼ੁਰਗ ਆ, ਉਹ ਤਾਂ ਦੱਸਦੇ ਜੀ ਵੀ ਇਹ ਕਿਸੇ ਟਾਈਮ 'ਚ ਸ਼ਹਿਰ ਥਾ।
ਸ਼ਹਿਰ ਥਾ?
ਸ਼ਹਿਰ ਸੀ।
ਅੱਛਾ ਜੀ।
ਤਾਂ ਉਹ ਤੋਂ ਬਾਅਦ ਇਹਦਾ ਨਾਂ ਪਿਆ ਜੀ ਮਲੋਤ।
ਅੱਛਾ, ਮਲੋਤ।
ਮਲੋਤ।
ਅੱਛਾ ਜੀ।
ਫਿਰ ਹੁਣ ਬਦਲ ਕੇ ਆ ਗਿਆ ਜੀ ਮਲੋਟ।
ਅੱਛਾ ਜੀ।
ਹਾਂਜੀ।
ਕਿਆ ਬਾਤ ਆ ਅੰਕਲ ਜੀ, ਮਤਲਬ ਬਜ਼ੁਰਗਾਂ ਨੂੰ ਕਈ ਕੁਛ ਪਤਾ ਸੱਜਣੋ।
ਹਾਂਜੀ, ਹਾਂਜੀ।
ਤੇ ਬਾਕੀ ਪਰਿਵਾਰ ਵਾ ਇਕੱਠਾ ਆ।
ਉਹਦਾ ਇਹ ਦੱਸਦੇ ਜੀ ਵੀ ਇਹਦਾ ਪਹਿਲਾ ਨਾਂ ਸੀ ਮਾਲਕੋਟ।
ਅੱਛਾ ਜੀ, ਮਾਲਕੋਟ।
ਹਾਂਜੀ।
ਠੀਕ ਹੈ ਜੀ।
ਫਿਰ ਬਣਿਆ ਜੀ ਮਲੋਤ।
ਅੱਛਾ ਜੀ।
ਫਿਰ ਹੁਣ ਬਣਿਆ ਮਲੋਟ।
ਅੱਛਾ ਜੀ।
ਹਾਂਜੀ, ਇੱਦਾਂ ਦੱਸਦੇ ਜੀ।
ਮੈਂ ਸਾਹਮਣੇ ਡਰੰਮ ਦੇਖ ਲਏ ਅੰਕਲ ਜੀ।
ਹਾਂਜੀ।
ਮਤਲਬ ਤਿੰਨ ਡਰੰਮ, ਚਾਰ ਡਰੰਮ ਰੱਖੇ ਹੋਏ ਆ ਨਾ ਕਣਕ ਦੇ?
ਹਾਂਜੀ, ਕਣਕ ਦੇ ਜੀ।
ਦੇਖੋ, ਪਰਿਵਾਰ ਵੱਡਾ ਆ ਤਾਂ ਉਸ ਹਿਸਾਬ ਦੇ ਨਾਲ ਦੇਖੋ, ਪਿਆਜ਼ ਸਾਹਮਣੇ ਇਕੱਠੇ ਆਏ ਆ, ਬੋਰੀਆਂ, ਹਨਾ ਅੰਕਲ ਜੀ?
ਹਾਂਜੀ, ਹਾਂਜੀ।
ਜਿਹੜੀ ਚੀਜ਼ ਆਉਣੀ ਆ, ਬੋਰੀਆਂ 'ਚ ਹੀ ਆਉਣੀ ਆ।
ਬੋਰੀਆਂ 'ਚ ਹੀ ਆਉਣੀ ਜੀ।
ਖਾਲੀ ਚੀਜ਼ ਨਹੀਂ ਲੈ ਕੇ, ਮਤਲਬ ਘੱਟ ਚੀਜ਼ ਨਹੀਂ ਲੈ ਕੇ ਆਉਣੀ।
ਨਾ, ਕਿਲੋ 2 ਕਿਲੋ ਨਾਲ ਇੱਥੇ ਬਣਨਾ ਹੀ ਨਹੀਂ ਕੁਛ।
ਨਹੀਂ ਬਣਦਾ ਕੁਛ ਵੀ।
ਹਾਂਜੀ, ਇਕੱਠੀ ਆਉਣੀ ਚੀਜ਼।
ਬਹੁਤ ਵਧੀਆ। ਹੁਣ ਸਰਦੀ ਆ, ਇੰਨੀ ਸਰਦੀ ਹੋ ਗਈ ਆ, ਇੰਨੇ ਖੁੱਲ੍ਹੇ ਦੇ ਵਿੱਚ ਕਿੱਦਾਂ ਫਿਰ ਰਹਿਣਾ, ਕਿੱਦਾਂ ਹੁੰਦਾ ਹੈ ਜੀ?
ਨਹੀਂ, ਮਕਾਨ ਹੈਗਾ, ਕਮਰੇ ਹੈਗੇ, ਆਪਣੇ ਆਪਣੇ ਕਮਰੇ ਸੌਂਦੇ ਆ ਸਾਰੇ।
ਠੀਕ ਹੈ ਜੀ।
ਹਾਂਜੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਤੇ ਜਾਨਵਰਾਂ ਦਾ ਡਰ ਹੈ ਇੱਥੇ?
ਜਾਨਵਰ ਕੋਈ ਦੇਖੋ, ਜਿੱਦਾਂ ਬਾਘ ਹੈ, ਚੀਤਾ ਹੈ, ਹੈਗੇ ਤਾਂ ਜ਼ਰੂਰ।
ਜੀ। ਅੱਛਾ ਜੀ।
ਲੇਕਿਨ ਕੋਈ ਐਡਾ ਸਾਡੇ ਇੱਥੇ ਨੁਕਸਾਨ ਨਹੀਂ ਕੀਤਾ।
ਨਹੀਂ ਕੀਤਾ।
ਨਹੀਂ ਕੀਤਾ। ਬਾਕੀ ਫਸਲ ਦਾ ਜ਼ਰੂਰ, ਸਾਂਭਰ ਵਗੈਰਾ ਜਿਹੜੇ ਨਾ, ਇਹ ਬਹੁਤ ਤੰਗ ਕਰਦੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਫਸਲ ਲੈਣੀ ਬੜੀ ਔਖੀ ਹੈ।
ਔਖੀ ਆ।
ਹਾਂਜੀ।
ਫਿਰ ਤਾਂ ਬਹੁਤ ਔਖਾ। ਅੰਕਲ ਜੀ, ਇਹ ਮਤਲਬ ਤੁਹਾਡੇ ਕਿੰਨੇ ਬੇਟੇ ਆ ਜੀ?
ਤਿੰਨ ਬੇਟੇ ਆ ਜੀ।
ਅੱਛਾ ਜੀ।
ਦੋ ਬੇਟੀਆਂ ਜੀ।
ਤੇ ਤੁਹਾਡੇ ਬ੍ਰਦਰ ਦੇ ਜੀ?
ਬ੍ਰਦਰ ਦੇ ਸਾਡੇ ਦੇ ਇੱਕ ਲੜਕੀ ਤੇ ਲੜਕਾ ਜੀ।
ਅੱਛਾ ਜੀ, ਉਹ ਵੀ ਨਾਲ ਹੀ ਰਹਿੰਦੇ ਆ ਜੀ?
ਸਭ ਇਕੱਠੇ ਹੀ ਹੈ ਜੀ ਸਾਰੇ।
ਬ੍ਰਦਰ ਖੇਤੀ ਦਾ ਕੰਮ ਦੇਖਦੇ ਆ?
ਹਾਂਜੀ, ਹਾਂਜੀ।
ਤੁਸੀਂ ਫਿਰ ਜੀ?
ਮੈਂ ਤਾਂ, ਮੇਰੇ ਕੋਲ ਤਾਂ ਬਾਹਰ ਦਾ ਹੀ ਕੰਮ ਹੈ ਜੀ।
ਆਉਣ ਜਾਣ ਦਾ ਕੰਮ ਆ।
ਆਉਣ ਜਾਣ ਦਾ ਕੰਮ ਹੈ ਜੀ।
ਮਤਲਬ ਗੱਡੀ ਦਾ ਕੰਮ ਤੁਸੀਂ ਸਾਂਭਿਆ ਹੈ ਜੀ?
ਹਾਂਜੀ, ਹਾਂਜੀ, ਬਾਹਰ ਜਿੱਥੇ ਵੀ ਕਿਤੇ ਜਾਣਾ, ਮੈਨੂੰ ਜਾਣਾ ਪੈਣਾ ਜੀ।
ਠੀਕ ਹੈ ਜੀ।
ਮੈਂ ਪ੍ਰਧਾਨ ਵੀ ਰਿਹਾ ਜੀ ਤੋਂ ਪਿਛਲੀ ਤੋਂ ਪਿਛਲੀ ਟਰਮ 'ਚ।
ਇਹ ਅੱਛਾ ਜੀ।
ਹਾਂਜੀ, ਸਰਪੰਚ ਸਾਂ ਮੈਂ ਵੀ।
ਹਾਂ, ਮੈਨੂੰ ਪਤਾ ਲੱਗਾ ਜੀ ਸਾਬਕਾ ਸਰਪੰਚ ਵੀ ਸੀਗੇ ਇਹ ਇਸ ਮਲੋਟ ਪਿੰਡ ਦੇ?
ਮਲੋਟ ਪਿੰਡ।
ਇਹ ਉੱਪਰਲਾ ਮਲੋਟ ਕਿ ਥੱਲੜਾ ਮਲੋਟ ਆ ਜੀ?
ਇਹ ਉੱਪਰਲਾ ਮਲੋਟ ਹੈ ਜੀ।
ਇਹ ਉੱਪਰਲਾ ਮਲੋਟ ਆ, ਉਹਦੇ ਸਰਪੰਚ ਰਹੇ ਹੋ?
ਹਾਂਜੀ।
ਫਿਰ ਤਾਂ ਜ਼ਿੰਮੇਵਾਰੀ ਤਾਂ ਲੋਕਾਂ ਨੇ ਦੇ ਕੇ ਦੇਤੀ ਹੋਣੀ ਕਿ ਜੇ ਪਰਿਵਾਰ ਇਕੱਠਾ ਕਰੀ ਬੈਠਾ ਆ, ਇਹ ਪਿੰਡ ਵੀ ਇਕੱਠਾ ਲਾ ਕੇ ਚੱਲੂਗਾ।
ਹਾਂਜੀ। ਫਿਰ ਇਕੱਠੇ ਰਹੇ ਜੀ, ਕੋਈ ਸਾਡੇ ਪਿੰਡ 'ਚ ਕੋਈ ਦਿੱਕਤ, ਮੇਰੇ 5 ਸਾਲ ਦੇ ਟਾਈਮ 'ਚ ਕੋਈ ਦਿੱਕਤ ਨਹੀਂ ਕਿਸੇ ਨੂੰ ਆਉਣ ਦਿੱਤੀ।
ਅੱਛਾ ਜੀ।
ਨਾ ਇੱਥੇ ਕਦੇ ਕੋਈ ਪੁਲਿਸ ਆਈ ਹੈ।
ਅੱਛਾ ਜੀ।
ਹਾਂਜੀ, ਕੋਈ ਇੱਦਾਂ ਦੀ ਨਾ ਕੋਈ ਲੜਾਈ ਝਗੜਾ ਹੋਣ ਦਿੱਤਾ।
ਕਦੀ ਨਹੀਂ ਹੋਇਆ।
ਜੇ ਕੋਈ ਮਾੜਾ ਮੋਟਾ ਕਿਸੇ ਦੇ ਹੋਇਆ ਵੀ, ਜੀ, ਤਾਂ ਅਸੀਂ ਉੱਥੇ ਬਹਿ ਕੇ, ਜੀ, ਉੱਥੇ ਮੁਕਾਤਾ ਜੀ ਉਹਨਾਂ ਦੀ ਗੱਲਬਾਤ।
ਠੀਕ ਹੈ। ਅੰਕਲ, ਜਦੋਂ ਹੁਣ ਇੰਨਾ ਪਰਿਵਾਰ ਵੱਡਾ ਆ, ਸਮਾਨ ਕਿੱਦਾਂ ਆਉਂਦਾ ਆ?
ਹਾਂਜੀ। ਸਮਾਨ ਇਕੱਠਾ ਜੀ।
ਮਤਲਬ ਕਿੱਦਾਂ, ਜਿੱਦਾਂ ਬੋਰੇ ਪਏ ਆ ਜੀ?
ਹਾਂਜੀ, ਹਾਂਜੀ।
ਇਕੱਠਾ ਹੀ ਲੈ ਆਉਂਦੇ ਆ?
ਇਕੱਠਾ ਲਿਆਉਣਾ ਜੀ।
ਕਿਆ ਬਾਤ ਆ ਜੀ।
ਹਾਂਜੀ।
ਫਿਰ ਖੰਡ ਵਗੈਰਾ, ਘੀ ਵਗੈਰਾ?
ਜਿੱਦਾਂ ਖੰਡ, ਚੀਨੀ ਹੈ, 50 ਕਿਲੋ ਦਾ ਤੋੜਾ ਇਕੱਠਾ ਹੀ ਲੈਣਾ।
ਜਿੱਦਾਂ ਪਿਆ ਆ ਨਾ ਜੀ ਤੇ ਸਾਹਮਣੇ ਪੀਪੇ, ਉਹ ਨਵਾਂ ਪੀਪਾ ਅੱਛਾ, ਤੇਲ ਇਕੱਠਾ ਹੀ ਲੈ ਆਉਂਦੇ?
ਹਾਂਜੀ, ਥੱਲੇ। ਹਾਂਜੀ। ਤੇਲ ਜੀ, ਤੇਲ। ਇਕੱਠਾ ਲਿਆਉਣਾ ਪੀਪਾ ਜੀ, ਦੋ ਪੀਪੇ, ਪੀਪਾ ਇਕੱਠਾ ਹੀ ਚੱਕ ਲੈਣਾ।
ਠੀਕ ਹੈ ਜੀ।
ਇੱਕ ਤਾਂ ਰਿਆਤ ਪੈਂਦਾ।
ਹਾਂਜੀ।
ਹਾਂਜੀ।
ਇੱਕ ਚੀਜ਼ ਇਕੱਠੀ, ਮਤਲਬ ਮੌਸਮ ਖਰਾਬ ਹੋ ਜਵੇ, ਰਾਸ਼ਨ ਇਕੱਠਾ ਰੱਖਣਾ ਪੈਂਦਾ ਹੋਣਾ।
ਰੱਖਣਾ ਪੈਂਦਾ ਜੀ।
ਕਿਉਂਕਿ ਚੋਈ ਪੈਂਦੀ ਹੈ ਰਸਤੇ ਦੇ ਵਿੱਚ, ਫਿਰ ਆਉਣਾ ਬਹੁਤ ਔਖਾ ਹੈ, ਕਿਉਂਕਿ ਇੱਥੋਂ ਸ਼ਹਿਰ ਬਹੁਤ ਦੂਰ ਵਾ।
ਹਾਂਜੀ, ਹਾਂਜੀ।
ਤੇ ਬਾਕੀ ਮਾਤਾ ਜੀ ਸਾਹਮਣੇ ਬੈਠੇ ਆ, ਤੁਸੀਂ ਵੀ ਆ ਜਾਓ ਅੰਕਲ ਜੀ, ਗੱਲਬਾਤ ਕਰਦੇ ਆ ਮਾਤਾ ਜੀ ਹੁਣਾਂ ਨਾਲ।
ਨਾ ਬਈ।
ਸਤਿ ਸ਼੍ਰੀ ਅਕਾਲ ਮਾਤਾ ਜੀ। ਆਏ ਸੀਗੇ ਅੱਜ ਜੀ, ਪਤਾ ਲੱਗਾ ਸੀ ਪਰਿਵਾਰ ਇਕੱਠਾ ਰਹਿੰਦਾ ਆ। ਹਾਂਜੀ। ਕਹਿੰਦੇ ਜਿਹੜੇ ਪ੍ਰਧਾਨ ਆ ਉਹ ਆਂਟੀ ਜੀ ਆ।
ਹਾਂਜੀ।
ਫਿਰ ਕਿੱਦਾਂ ਸਰਵਾਈਵ ਕਰਦੇ ਆ ਸਾਰੇ ਜਣੇ? ਕਿੰਨੀਆਂ ਨੂੰਹਾਂ ਆ ਜੀ?
ਤਿੰਨ।
ਤਿੰਨ ਆ ਜੀ। ਸਾਰੀਆਂ ਇਕੱਠੀਆਂ ਰਹਿੰਦੀਆਂ?
ਹਾਂਜੀ, ਇਕੱਠੇ।
ਖੁਸ਼ ਹੋ ਆ ਜੀ?
ਹਾਂਜੀ, ਖੁਸ਼।
ਕਦੀ ਕਿਸੇ ਦੀ ਲੜਾਈ 'ਚ ਤਾਂ ਨਹੀਂ ਆਏ ਜੀ?
ਨਹੀਂ, ਨਹੀਂ।
ਫਿਰ ਕਿੱਦਾਂ ਸਰਵਾਈਵ ਕਿੱਦਾਂ ਹੁੰਦਾ ਹੈ ਜੀ?
ਇਕੱਠਾ ਹੀ ਘਰ ਦਾ ਸਮਾਨ ਲਿਆ ਕੇ ਰੱਖ ਦੇਣਾ ਇਕੱਠਾ ਹੀ, ਜੋ ਮਰਜ਼ੀ ਕਰਨ।
ਅੱਛਾ ਜੀ। ਹਾਂਜੀ। ਜੇ ਇੱਕ ਨੇ ਕਹਿ ਤਾ ਮੈਂ ਸੂਟ ਲੈਣਾ ਆ, ਫਿਰ ਬਾਕੀ ਦੋ?
ਉਹਨਾਂ ਨੂੰ ਵੀ ਨਾਲ ਲਿਆਉਣਾ।
ਨਾਲ ਹੀ ਲੈ ਕੇ ਆਉਣਾ, ਚਾਹੇ ਉਹਨਾਂ ਦਾ ਮਨ ਹੋਵੇ ਚਾਹੇ ਨਾ ਹੋਵੇ। ਬਹੁਤ ਵਧੀਆ ਐਗਜ਼ਾਮਪਲ ਵਾ ਕਿ ਘਰ ਦੇ ਵਿੱਚ ਦਾ ਕੋਈ ਰਹਿੰਦਾ ਜੀ ਹੁਣ ਤਾਂ।
ਜਿੱਦਾਂ ਬੱਚੇ ਨੇ ਹੁਣ, ਜਿੰਨੇ ਬੱਚੇ ਨੇ, ਬੱਚਿਆਂ ਨੂੰ ਲਿਆਉਣਾ ਤਾਂ ਸਾਰਿਆਂ ਨੂੰ ਇਕੱਠਿਆਂ ਨੂੰ ਲਿਆਉਣਾ।
ਅੱਛਾ ਜੀ।
ਸਾਰਿਆਂ ਦੇ ਨੂੰ।
ਸਾਰੇ ਨਾਲ।
ਹਾਂ। ਕਿਸੇ ਨੂੰ ਇਹ ਨਹੀਂ ਵੀ ਇਹ ਦੋ ਨੂੰ ਲੈਂਦਾ ਤਾਂ ਦੋ ਨੂੰ ਨਹੀਂ ਲੈਂਦਾ, ਸਭਨਾਂ ਨੂੰ ਇਕੱਠਿਆਂ ਨੂੰ ਲੈਣਾ।
ਅੱਛਾ ਜੀ।
ਯਾਨੀ ਕਿ ਕਿਸੇ ਦੇ ਮਨ 'ਚ ਮਹਿਸੂਸ ਨਾ ਹੋਵੇ।
ਮੁੰਡੇ ਮੇਰੇ ਨੇ, ਉਹਨਾਂ ਨੂੰ ਵੀ ਕੱਪੜੇ ਮੈਂ ਹੀ ਲਿਆ ਕੇ ਦੇਣੇ।
ਆਪ ਨਹੀਂ ਲੈਣੇ?
ਆਪ ਨਹੀਂ ਲੈਣੇ, ਨਹੀਂ।
ਅੱਛਾ ਜੀ।
ਮੈਂ ਹੀ ਲਿਆਉਣਾ ਜੋ ਲਿਆਉਣਾ।
ਠੀਕ ਹੈ ਜੀ। ਇਹ ਬਹੁਤ ਵੱਡੀ ਐਗਜ਼ਾਮਪਲ ਹੋ ਜੀ, ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਪਰਿਵਾਰ ਇੱਦਾਂ ਦੇ ਜਿਹੜੇ ਇਕੱਠੇ ਰਹਿੰਦੇ ਆ ਜੀ। ਕਦੀ ਮੁੰਡਿਆਂ ਨੇ ਸ਼ਿਕਾਇਤਾਂ ਤਾਂ ਨਹੀਂ ਕੀਤੀਆਂ ਕਿ ਅਲੱਗ ਹੋਣ ਦੀ, ਜੇ ਇਹਨਾਂ ਦੇ ਭਰਾ, ਭਾਈ ਸਾਹਿਬ ਦਾ ਮੁੰਡਾ ਆ ਜੀ?
ਨਾ, ਉਹਨੇ ਕਦੇ ਨਹੀਂ ਬੋਲਿਆ ਵੀ ਅਸੀਂ ਅਲੱਗ ਹੋ ਜਾਣਾ।
ਅੱਛਾ ਜੀ।
ਸਾਡੇ 'ਚ ਬਹਿ ਕੇ ਰੋਟੀ ਖਾਣੀ।
ਅੱਛਾ ਜੀ।
ਜੋ ਬਣਿਆ ਉਹੀ ਖਾਣਾ।
ਉਹੀ ਖਾਣਾ। ਤੇ ਉਹ ਜੋ ਕਹਿ ਤਾ ਉਹੀ ਬਣਨਾ ਤੇ ਉਹੀ ਖਾਣਾ। ਉਹੀ। ਠੀਕ ਹੈ, ਠੀਕ ਹੈ ਜੀ। ਤੇ ਚਲੋ, ਬਹੁਤ ਵਧੀਆ ਲੱਗਾ। ਫਿਰ ਰੋਟੀ ਪਾਣੀ ਦਾ ਕਿੱਦਾਂ ਹੁੰਦਾ ਜੀ? ਇੱਕ ਰਸੋਈ ਇੱਕੋ ਆ ਜੀ?
ਰਸੋਈ ਇੱਕੋ ਹੀ ਹੈ।
ਅੱਛਾ ਜੀ।
ਇੱਕ ਰਸੋਈ ਤੇ ਬਣਦਾ ਸਭ ਕੁਛ।
ਠੀਕ ਹੈ ਜੀ। ਅੱਜ ਫਿਰ ਕੀ ਧਰਿਆ ਹੈ ਜੀ?
ਅੱਜ ਸਾਗ ਧਰਿਆ ਹੈ।
ਅੱਜ ਸਾਗ ਧਰਿਆ, ਮੈਂ ਸਾਹਮਣੇ ਪਤੀਲਾ ਪਿਆ ਹੋਇਆ ਆ ਤੇ ਆਪਾਂ ਦੇਖਦੇ, ਦੋ ਪਤੀਲੇ ਇਕੱਠੇ ਆ ਸਾਗ ਦੇ।
ਪੰਜਾਬੀਆਂ ਦਾ ਖਾਣਾ।
ਇੱਕ ਦੁੱਧ ਦਾ ਹੈ।
ਅੱਛਾ, ਇੱਕ ਦੁੱਧ ਦਾ ਆ, ਇੱਕ ਵੱਡਾ ਪਤੀਲਾ ਸਾਗ ਦਾ ਆ। ਜੇ ਸਾਡੇ ਵਰਗੇ ਪਿੰਡਾਂ ਦੇ ਵਿੱਚ ਇੱਦਾਂ ਦਾ ਹੋਵੇ ਤਾਂ ਤੁਸੀਂ ਆਪ ਹਿਸਾਬ ਲਾ ਲਓ ਕਿ ਇਹ ਪਤੀਲਾ ਜਿਹੜਾ ਆ ਸਾਗ ਦਾ ਧਰਿਆ ਹੋਇਆ ਆ, ਪਿੱਛੇ ਦੁੱਧ ਦਾ ਪਤੀਲਾ ਆ, ਪਤੀਲੇ ਦਾ ਸਾਈਜ਼ ਦੇਖ ਲਓ ਤੇ ਕਿੱਦਾਂ ਕਿ ਫੈਮਿਲੀ ਬਾਕੀ 22 ਮੈਂਬਰਾਂ ਵਾਸਤੇ ਇਕੱਠੀ ਜੀ। ਇਹ ਸਾਰੇ ਇਹੀ ਖਾਣਗੇ ਅੰਕਲ ਜੀ ਫਿਰ?
ਹਾਂਜੀ, ਇਹੋ ਖਾਣਗੇ।
ਅੱਜ ਸਾਗ ਚੱਲੂ?
ਹਾਂ, ਸਾਗ ਚੱਲੂ।
ਨਾਲ ਮੱਕੀ ਦੀ ਰੋਟੀ।
ਨਾਲ ਮੱਕੀ ਦੀ ਰੋਟੀ।
ਕਿਆ ਬਾਤ! ਫੇਰ ਕਿੰਨਾ ਕੁ ਟਾਈਮ ਲੱਗ ਜਾਂਦਾ? ਜਿਹੜੀਆਂ ਚੌਂਕੇ ਦੇ ਵਿੱਚ ਬੈਠਦੀਆਂ ਬੁੜੀਆਂ, ਉਹ ਤਾਂ ਫੇਰ ਐਂ ਤਾਂ ਨਹੀਂ ਉਹਨਾਂ ਦਾ ਹੁੰਦਾ ਕਿ ਅਸੀਂ ਤਾਂ ਰੋਟੀ ਬਣਾਉਣੀ ਰਹਿੰਦੀ ਸਾਰੀ ਦਿਹਾੜੀ?
ਨਹੀਂ, ਨਹੀਂ।
ਅੱਛਾ ਜੀ।
ਹਾਂਜੀ।
ਨਹੀਂ, ਬਹੁਤ ਵਧੀਆ ਆ, ਮਤਲਬ ਵਧੀਆ ਐਗਜ਼ਾਮਪਲ ਹੋ ਇੱਕ। ਦੇਖੋ ਸਾਹਮਣੇ ਭੈਣ ਹੋਣੀ ਕੱਪੜੇ ਵੀ ਧੋਂਦੇ ਪਏ ਆ, ਇੱਕ ਵੱਡਾ ਖੁੱਲ੍ਹਾ ਟੱਬ ਆ, ਉਹਦੇ ਮਤਲਬ ਇਕੱਠੇ ਹੀ ਧੋ ਰਹੇ ਸਾਰੇ, ਹੈ ਨਾ ਜੀ?
ਹਾਂਜੀ, ਹਾਂਜੀ, ਸਾਰੇ।
ਇੱਕ ਥਾਂ ਇੱਕ ਜੀ ਇੱਕ ਕਰਦੇ ਆ।
ਹਾਂਜੀ, ਹਾਂਜੀ।
ਤੇ ਅੰਕਲ ਜੀ, ਜਿਹੜਾ ਆਪਾਂ ਉੱਪਰ ਇਹ ਭਾਜੀ ਹੁਣੀ ਆ ਗਏ, ਜਦੋਂ ਪਹਾੜ ਕੀਤਾ ਸੀਗਾ ਆਪਾਂ, ਇਹ ਭਰਾ ਇਕੱਠਿਆਂ ਨੇ ਕੀਤਾ ਸੀਗਾ ਜੀ?
ਹਾਂਜੀ। ਹਾਂ, ਇਕੱਠਿਆਂ ਨੇ ਜੀ।
ਅੱਛਾ ਜੀ, ਕਿੰਨੇ ਕੁ ਚਿਰ ਲੱਗ ਗਿਆ ਸੀਗਾ ਜੀ?
3-4 ਮਹੀਨੇ ਲੱਗੇ ਜੀ।
ਠੀਕ ਆ ਜੀ।
ਹਾਂਜੀ।
ਬਿਲਕੁਲ। ਹੋਰ ਇਹ ਭਾਜੀ ਹੁਣੀ ਕੀ ਕੰਮ ਕਾਰ ਕਰਦੇ ਆ ਜੀ?
ਇਹ ਮਧੂਮੱਖੀ ਪਾਲਣ ਦਾ ਕੰਮ ਕਰਦਾ ਜੀ ਵੱਡਾ।
ਅੱਛਾ ਜੀ, ਇੱਥੇ ਪੰਜਾਬ 'ਚ ਜੀ?
ਇਹ ਇਸ ਵੇਲੇ ਤਾਂ ਰਾਜਸਥਾਨ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਆਇਆ ਹੋਇਆ।
ਠੀਕ ਹੈ ਜੀ।
ਅੱਜ ਸ਼ਾਇਦ ਅੱਜ ਜਾਂ ਸਵੇਰੇ ਚੱਲ ਜਾਣਾ ਇਹਨੇ।
ਠੀਕ ਹੈ ਜੀ।
ਸ਼ਹਿਦ ਕੱਢਣ ਵਾਲਾ ਹੋ ਗਿਆ।
ਠੀਕ ਹੈ ਜੀ।
ਉੱਥੋਂ ਫੋਨ ਆਇਆ ਅੱਜ।
ਅੱਛਾ ਜੀ।
ਵੀ ਆਓ ਤਾਂ ਸ਼ਹਿਦ ਕੱਢੋ ਆਪਣਾ।
ਚਲੋ ਇੱਕ ਮਿੰਟ, ਭਾਈ ਸਾਹਿਬ ਨਾਲ ਵੀ ਗੱਲ ਕਰਦੇ ਆਂ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਹੋ ਜੀ? ਭਾਜੀ, ਕਿੱਦਾਂ ਲੱਗਦਾ ਪਰਿਵਾਰ ਇਕੱਠਾ ਆ, ਭਰਾ ਇਕੱਠੇ ਆ?
ਹਾਂਜੀ, ਹਾਂਜੀ।
ਚਾਚੇ ਤਾਇਆਂ ਦੇ ਪੁੱਤ ਇਕੱਠੇ ਆ।
ਹਾਂਜੀ।
ਇਹ 'ਚ ਵਧੀਆ ਲੱਗਦਾ ਜਾਂ ਇਕੱਲੇ ਰਹਿ ਕੇ ਵਧੀਆ ਆ? ਦੱਸੋ, ਸਾਡੇ ਦਰਸ਼ਕਾਂ ਨੂੰ ਦੱਸੋ।
ਇਕੱਠਿਆਂ 'ਚ ਵਧੀਆ ਜੀ, ਇਕੱਲੇ ਇਕੱਲੇ ਦਾ ਕਿਆ ਰਹਿਣਾ ਫਿਰ।
ਹਾਂਜੀ, ਬਿਲਕੁਲ ਜੀ।
ਜਦ ਇਕੱਠੇ ਭਰਾ ਸਾਰੇ ਇਕੱਠੇ ਆ ਤਾਂ ਵਧੀਆ ਇਕੱਠੇ।
ਵਧੀਆ ਜੀਵਨ ਲੰਘ ਰਿਹਾ ਜੀ?
ਵਧੀਆ ਜੀ।
ਖੁਸ਼ ਹੋ?
ਖੁਸ਼ ਹਾਂ ਜੀ।
ਕਦੀ ਦਿਲ ਨਹੀਂ ਕੀਤਾ ਕਿ ਤੁਸੀਂ ਸ਼ਹਿਰ ਚਲ ਜਾਓ ਜਿੱਦਾਂ?
ਨਹੀਂ, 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 ਨਹੀਂ ਜੀ। ਸਾਡੀ ਜਨਮ ਭੂਮੀ ਆ, ਅਸੀਂ ਤਾਂ ਇੱਥੇ ਹੀ ਰਹਿਣਾ ਖੁਸ਼ ਕਰਦੇ ਹਾਂ।
ਠੀਕ ਹੈ ਜੀ। ਤੇ ਭਾਜੀ, ਇਹ ਇੱਧਰ ਜਾਨਵਰ ਕਿੰਨੇ ਕੁ ਹੈਗੇ ਆ?
ਜਾਨਵਰ ਹੈਗੇ ਆ, ਫਸਲਾਂ ਦਾ ਨੁਕਸਾਨ ਕਰਦੇ ਆ।
ਅੱਛਾ ਜੀ।
ਸਾਂਭਰ ਹੈ, ਹੋਰ ਹੈ, ਗੌਣਾ ਗੂਣਾ ਬੜੀਆਂ।
ਅੱਛਾ ਜੀ।
ਹਾਂਜੀ, ਬਹੁਤ ਨੁਕਸਾਨ ਕਰਦੇ ਆ ਸਾਨੂੰ।
ਅੱਛਾ ਜੀ।
ਰਾਖੀ ਕਰਨੀ ਪੈਂਦੀ ਫਸਲ ਦੀ ਵੀ।
ਕਾਫੀ ਕਰਨੀ ਪੈਂਦੀ ਹੋਣੀ ਹੈ ਨਾ ਜੀ?
ਹਾਂਜੀ।
ਤੇ ਫਿਰ ਸ਼ਹਿਰ ਕਿੰਨਾ ਕੁ ਦੂਰ ਪੈ ਜਾਂਦਾ ਇੱਥੋਂ? ਹਿਮਾਚਲ ਲਾਗੇ ਜਾਂ ਆਪਣਾ ਹੁਸ਼ਿਆਰਪੁਰ?
ਹੁਸ਼ਿਆਰਪੁਰ 25 ਕਿਲੋਮੀਟਰ ਹੈ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
25 ਕਿਲੋਮੀਟਰ ਹੁਸ਼ਿਆਰਪੁਰ, ਤਾਂ ਇੰਨਾ ਹੀ ਉੱਪਰ ਹੈ ਹਿਮਾਚਲ।
ਅੱਛਾ ਜੀ।
ਹਾਂਜੀ।
ਤੇ ਚਲੋ ਜਿੱਦਾਂ ਅੱਜ ਸਾਗ ਬਣ ਗਿਆ, ਭੈਣ ਹੋਣੀ ਸਾਗ ਬਣਾ ਲਿਆ, ਅੱਜ ਫਿਰ ਸਾਗ ਹੀ ਖਾਣਾ ਆ?
ਹੋਰ, ਉਹ ਸਾਗ ਹੀ ਖਾਣਾ ਜੀ।
ਮੰਨ ਲਓ ਅੱਜ ਦਿਲ ਦਾਲ ਖਾਣ ਦਾ, ਫਿਰ ਕਿੱਦਾਂ ਕਰੋਗੇ ਜੀ?
ਨਹੀਂ, ਸਾਗ ਬਣ ਗਿਆ ਸੀ, ਦਾਲ ਬਣਾ ਲਾਂਗੇ ਜੇ ਦਿਲ ਕਰ ਗਿਆ ਤਾਂ।
ਠੀਕ ਹੈ ਜੀ।
ਹਾਂਜੀ।
ਤੇ ਧੰਨਵਾਦ ਭਾਜੀ, ਬਹੁਤ ਚੰਗਾ ਲੱਗਾ ਗੱਲ ਕਰਕੇ। ਪਰਿਵਾਰ ਦਾ ਦੇਖ ਕੇ ਬਹੁਤ ਮਨ ਖੁਸ਼ ਹੁੰਦਾ ਆ ਕਿ ਚਾਚੇ ਤਾਇਆਂ ਦੇ ਪੁੱਤ ਵੀ ਇਕੱਠੇ ਆ ਜੀ।
ਹਾਂਜੀ।
ਤੇ ਬਹੁਤ ਖੁਸ਼ੀ ਵਾਲੀ ਗੱਲ ਆ। ਦੋਸਤੋ, ਇਹ ਹੁਸ਼ਿਆਰਪੁਰ ਦੇ ਮਲੋਟ ਪਿੰਡ ਦੇ ਵਿੱਚ ਖੜ੍ਹੇ ਆ ਤੇ ਤਕਰੀਬਨ ਹੁਸ਼ਿਆਰਪੁਰ ਦਾ ਕਾਫੀ 30-35 ਕਿਲੋਮੀਟਰ ਦੂਰ ਪੈਂਦਾ ਇੱਥੋਂ। ਪਰਿਵਾਰ ਇਕੱਠਾ ਆ। ਖੁਸ਼ੀ ਇਸ ਗੱਲ ਦੀ ਆ ਕਿ ਪੰਜਾਬ 'ਚ ਬਹੁਤ ਘੱਟ ਪਰਿਵਾਰ ਆ ਜਿਹੜੇ ਇਕੱਠੇ ਰਹਿੰਦੇ ਆ। ਚੁੱਲ੍ਹਾ ਸਾਹਮਣੇ ਸਾਗ ਧਰਿਆ ਹੋਇਆ ਆ, ਜਿੰਨਾ ਸਮਾਨ ਵੀ ਆਉਂਦਾ ਇਕੱਠਾ ਆ, ਸਬਜ਼ੀ ਉੱਧਰ ਪਈ ਆ। ਅੱਜ ਵੀ ਇਸ ਘਰ ਦੀਆਂ ਬੁੜ੍ਹੀਆਂ ਜਾਂ ਬੀਬੀਆਂ ਹੱਥੀਂ ਕੰਮ ਕਰਦੀਆਂ ਆ ਤੇ ਸਾਡੇ ਇਹ ਬਹੁਤ ਘੱਟ ਰਹਿ ਗਏ ਆ ਚੀਜ਼ਾਂ ਨੂੰ ਦੇਖਣ ਵਾਸਤੇ। ਵਲੌਗ ਚੰਗਾ ਲੱਗਾ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਦੇਖ ਰਹੇ ਹੋ। ਧੰਨਵਾਦ, ਸ਼ੁਕਰੀਆ।